ਆ ਪਹੁੰਚੇ ਆ ਡੇਰਾ ਪਾਪਾ ਨਾਨਕ ਵਿੱਚ ਜਿੱਥੇ ਕਿ ਹੜਪੀੜਿਤ ਲੋਕਾਂ ਦੇ ਵਿੱਚ ਗਰਾਉਂ ਜੀਰੋ ਤੋਂ ਆਪਾਂ ਇਹ ਦਿਖਾ ਰਹੇ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਪੂਰੀ ਤਰ੍ਹਾਂ ਘਰ ਜਿਹੜੇ ਆ ਉਹ ਤਹ ਸਨੈਸ ਹੋ ਗਏ ਨੇ ਔਰ ਕਈ ਘਰ ਜਿਹੜੇ ਆ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਔਰ ਫਸਲਾਂ ਦੀ ਗੱਲ ਕੀਤੀ ਜਾਵੇ ਤੇ ਹਜ਼ਾਰਾਂ ਏਕੜ ਫਸਲ ਜਿਹੜੀ ਆ ਉਹ ਤਬਾਹ ਹੋ ਚੁੱਕੀ ਆ ਔਰ ਪਾਣੀ ਦਾ ਬਹਾਵ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਆਪਾਂ ਜਿੱਥੇ ਖੜੇ ਆ ਇਹ ਬਿਲਕੁਲ ਸਮਤਲ ਏਰੀਆ ਸੀ ਔਰ ਇੱਥੇ ਜਿਹੜਾ ਦਰਿਆ ਵੰਗਰ ਵਿੱਚ ਪਾਣੀ ਦੀ ਸਪੀਡ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੱਲ ਹੈ ਕਿ ਇੱਥੇ ਲੋਕਾਂ ਦਾ ਮਾਲ ਡੰਗਰ ਪਸ਼ੂ ਔਰ ਚਾਰਾ ਜਿਹੜਾ ਬਿਲਕੁਲ ਤਬਾਹ ਹੋ ਗਿਆ ਉਹਦੇ ਨਾਲ ਹੀ ਗੱਲ ਕੀਤੀ ਜਾਵੇ ਰਾਤ ਸਮਗਰੀ ਪਹਚਾਜ ਜ਼ਰੂਰ ਰਹੇ ਨੇ ਪਰ ਲੋੜਵੰਦ ਲੋਕਾਂ ਤੱਕ ਜਿਹੜੀ ਆ ਬਹੁਤ ਘੱਟ ਪਹੁੰਚ ਰਹੀ ਆ ਜਿਸ ਤਰੀਕੇ ਨਾਲ ਆਪਾਂ ਇਹ ਪੀੜਤਾ ਨਾਲ ਗੱਲਬਾਤ ਕੀਤੀ ਕੀਤੀ ਤੇ ਇਹ ਸੜਕ ਦੇ ਉੱਤੇ ਇਸ ਟਾਈਮ ਮੈਂ 메ਨ ਸੜਕ ਦੇ ਉੱਤੇ ਖੜਿਆ ਜਿੱਥੇ ਕਿ ਦੱਸ ਰਹੇ ਆ ਕਿ ਪਸ਼ੂ ਵੀ ਜਿਹੜੇ ਆ ਉਹ ਬਾਹਰ ਲਿਆਣ ਕੇ ਕੱਢੇ ਗਏ ਆ ਔਰ ਬੱਚੇ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਹਾਂਜੀ ਕੀ ਨਾਮ ਆ ਤੁਹਾਡਾ ਹਰਜਿੰਦਰਪੁਰ ਨਾਮ ਤੁਹਾਡੇ ਇਸ ਕਿਦ ਤਰ੍ਹਾਂ ਦੇ ਹਾਲਾਤ ਨੇ ਹਾਲਾਤ ਬਹੁਤ ਮਾਰੇ ਵੇਖੋ ਤਾਂ ਸਮਝਣੀ ਤੁਸੀਂ ਵੀ ਗੱਲ ਦੇ ਵਿੱਚ ਅੱਗੇ ਪੜੇ ਬਾਤ ਬੜਾ ਕੁਲੇਦੀ ਮੇਟੇ ਕੇ ਨਹੀਂ ਹੁੰਦਾ ਤੇ ਬਵਾਦ ਹੋ ਗਈ ਬੱਚਿਆਂ ਦੇ ਕੀ ਹਾਲਾਤ ਨੇ ਬੱਚਿਆਂ ਦੇ ਹਾਲਤ ਬਹੁਤ ਮਾਰੇ ਕੇ ਦੇ ਘਰ ਬੱਚੇ ਜਿੱਤੇ ਆਈ ਤਾਂ ਫੇਰ ਮਾਰ ਕੇ ਜਲਦੀ ਮੱਤ ਚ ਕਾਰੀ ਵੀ ਕੱਚੇ ਉਨੀ ਸਰਦ ਤੋਂ ਕੱਚ ਨੂੰ ਮੁੱਕ ਕੇ ਉਹਦਾ ਪਰਦੀ ਚਾਰਜ ਕਰੀ ਗੱਜਾ ਆਹਨ ਦੀ ਨਾ ਪਿਆ ਜਾਂਦੀ ਸਮਾਨ ਕੋਈ ਬਾਹਰ ਕੱਢਿਆ ਓਏ ਸਮਾਨ ਨਿਕਲ ਜਾ ਅੱਜ ਜਗਰ ਰਾਤ ਫੋਨ ਕਰਦੇ ਇਹ ਸੋ ਕੋਈ ਤੇ ਮੁਲਾਜਮਾ ਨੂੰ ਕਹਿੰਦੇ ਪਾਣੀ ਨਹੀਂ ਆਉਣਾ ਉਹ ਕਹਿੰਦੇ ਕੋਈ ਪਾਣੀ ਨਹੀਂ ਆਉਣਾ ਬੇਫਿਕਰੀ ਉਹ ਕਿ ਸੋਝੋ ਕਿਤੇ ਪਾਣੀ ਨਹੀਂ ਆ ਚੁਕਿਆ ਜਮਾਨਾ ਜੱਜ ਵੀ ਜਾ ਕੇ ਕਰਾ ਦੇਵੇ ਚਾਹੀਦਾ ਸੋ ਕੋ ਸਦਨਾ ਮੇੜੀ ਜੁਨੇ ਘਰੇ ਗਏ ਨਾ ਸਾਡਾ ਚੱਕ ਤੇ ਰੋਣਾ ਕਰੇ ਸਮਾਨ ਵੀ ਆਪਣਾ ਕੋਈ ਜ਼ਮਾਨਾ ਨਹੀਂ ਕਰਦਾ ਨਿਕਲਿਆ ਘਰੋਂ ਸਾਰੇ ਜ਼ਿਆਦਾ ਕਰੇ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਹੋ ਪਾਇ ਸਬਾਰਾ ਕਿਲੇ ਦੀ ਮੇਠੇ ਕੇ ਠੇਕੇ ਤੇ 2 ਕਿਲਿਆ ਦੀ ਆਪਣੇ ਕੋਲ ਤੇ ਮਾਰ ਕੇ ਪੱਕੇ ਠੇਕੇ ਜਦੋਂ ਉਹ ਵੀ ਸਾਡਾ ਨੁਕਸਾਨ ਹੋ ਗਿਆ ਠੇਕੇ ਵਾਲੇ ਠੇਕਾ ਲੈ ਕੇ ਸਾਰਾ ਕੁਛ ਨਹੀਂ ਘਰ ਦਾ ਮਾਂ ਇਹ ਤਾਂ ਆਪਣਾ ਡੰਗਰ ਕੱਢੇ ਬੱਚੇ ਕੱਢੇ ਹੋਰ ਬਾਕੀ ਘਰ ਦਾ ਸਾਰਾ ਨੁਕਸਾਨ ਹੋ ਗਿਆ ਪੂਰੀ ਤਰ੍ਹਾਂ ਕਰ ਟੈਸਨੈਸ਼ ਹੋ ਗਿਆ ਨਰਜ਼ ਹੋ ਗਿਆ ਕੋਈ ਕੋਸ਼ਿਸ਼ ਨਹੀਂ ਲਗਾਇਆ ਨੇ ਸਾਡੇ ਘਰੇ ਕੱਲ ਗਿਆ ਹੀ ਇਹਨੇ ਘਰ ਬਣੀ ਸਾਰੇ ਫੈਟ ਕਰਾ ਜੋ ਸਾਰੇ ਖਰਾਬ ਹੋ ਗਏ ਹੁਣ ਜਿਸ ਤਰੀਕੇ ਨਾਲ ਸਮਾਜ ਸੇਵੀ ਆ ਰਹੇ ਆ ਆ ਸਮਗ੍ਰਿਥ ਚਾਇਆ ਕੋਈ ਸਮਗ੍ਰਿਥ ਨਹੀਂ ਪਿਆ ਰਾਇ ਇੱਥੇ ਕੋ ਆ ਕੇ ਕਹਿਨੇ ਵੀ ਆ ਇਹਦੇ ਠੀਕ ਕਰੋ ਬਲਾਓ ਕਰੋ ਇੱਥੇ ਕੋ ਦੋ ਦੋ ਮੁੰਡੇ ਸਾਡੇ ਘਰਾਂ ਵਿੱਚ ਹੁਣ ਪਾਣੀ ਦੇਵੇ ਕੱਟੇ ਕਿੱਦਾਂ ਘਰੋਂ ਨਿਕਲ ਕੇ ਹੋਣੋ ਰਾਤ ਕਿੰਜ ਹੋ ਗਈ ਰਾਤ ਕੇਦੇ ਘਰ ਜਾ ਕੇ ਲਈਦਾ ਜਿਹੜੇ ਇਦਾਂ ਆ ਚਾਹੀਦਾ ਫਿਰ ਤੁਰ ਕੇ ਚੈਨ ਚਾਹੀਦਾ ਵਾ ਉਹਨਾਂ ਕੇ ਕਸਾ ਦਿਨੇ ਇੱਥੇ ਆਈਦਾ ਵਾ ਕਿ ਅਵੇ ਟਾਈਮ ਤੇ ਰੋਟੀ ਤੋਂ ਜਿਹੜੇ ਉੱਥੇ ਬੈਠੇ ਉਹ ਵੀ ਆਤਰੋ ਰੋਟੀ ਪਕਾ ਕੇ ਕਿਸੇ ਦੇ ਘਰੋਂ ਬੱਚੇ ਇੱਥੇ ਲੈਣ ਆਉਂਦੇ ਨੇ ਪਾਣੀ ਥਾਈ ਲੰਘ ਕੇ ਆਉਂਦੇ ਨੇ ਇਹ ਦੇਖੋ ਸਰਕਾਰ ਰੋਟੀ ਦੇ ਬੱਚੇ ਤੱਕ ਪਹੁੰਚਣੀ ਚਾਹੀਦੀ ਆ ਜੇ ਕਿ ਕੋਈ ਚੀਜ਼ ਜਵਾ ਮਿਲਦੀ ਦਾ ਰਹਿੰਦੇ ਨੇ ਇਕੱਠਾ ਕਰਨ ਨੂੰ ਬੈਠੇ ਪਰ ਵਿਆਹ ਤੇ ਇਹ ਜੋ ਬਹੁਤ ਜਿਆਦਾ ਹੀ ਡੁੱਬ ਚੁੱਕੀ ਵੀ ਕੋਈ ਮੇਰਾ ਇੰਨਾ ਕਿ ਨੁਕਸਾਨ ਕਿ ਇੰਨੀ ਜਿੰਨੀ ਚੀਜ਼ ਬਣੀ ਆ ਬਚੀ ਛੋਟੇ ਮੇਰੇ ਬੱਚੇ ਹਸਬੰਦ ਮੇਰਾ ਬਿਮਾਰ ਰੰਦਾ ਪਿਆ ਮੈਨੂੰ ਤਾਂ ਕੋਈ ਆਸ ਵੀ ਨਹੀਂ ਹੈਗੀ ਕਿਸੇ ਚੀਜ਼ ਦੀ ਵੀ ਜਾਇ ਮੇਰੇ ਪੁੱਤ ਆਰ ਕੀ ਟੇਕੇ ਪੈ ਚੁੱਕੀ ਦਸਨੀ ਚ ਪਣ ਡਿਆ ਪਰ ਮੇਰੇ ਪੱਤੀ ਸਾਰੇ ਮੀਨ ਟੁੱਟ ਗਏ ਅੱਜ ਮੈਨੂੰ ਤਾਂ ਕੋਈ ਸੁਣ ਤੋਂ ਨਹੀਂ ਆਗੀ ਬਲਕਿ ਸਨ ਕੋਈ ਗਾਣ ਨਹੀਂ ਸਾਦੀ ਨਹੀਂ ਵੀ ਕੋਈ ਚਾਈ ਬਚਾ ਕਿ ਗਾਨੀ ਪੰਨੇ ਮੇਰੇ ਕੁੱਤਿਆਂ ਦਾ ਜਿੰਨੇ ਬੋਲਦਾ ਜੀ ਅਸਾਂ ਗਮ ਮਾਰੋ ਹੋ ਗਿਆ ਟੈਨਸ਼ਨ ਆ ਲੱਗਾ ਵੀ ਹੁਣ ਕੀ ਕੀ ਕਰਾਂਗੇ ਕੀ ਉਹ ਛੋਨਾ ਨਾ ਤੱਕ ਨੰਗਾ ਨਹੀਂ ਹਲੇ ਤੱਕ ਹੋਇਆ ਵੀ ਜੇ ਅਸੀਂ ਜਿਹੜਾ ਵੀ ਛੋਨਾ ਨੰਗਾ ਵੀ ਨਹੀਂ ਹੋਇਆ ਡੁੱਬਿਆ ਪਿਆ ਵਾ ਪਤਾ ਨਹੀਂ ਹੋ ਹੈਗਾ ਵੀ ਆਇਆ ਕੋਈ ਪਤਾ ਦੱਸ ਹੀ ਦੇਣਾ ਪ੍ਰਚਾਰ ਜੀ ਥੋੜੀ ਬੋਦੀ ਦੱਸਾਨੂੰ ਥੋੜੀ ਬੋਦੀਆਂ ਵੀ ਹੈ ਹੋਣੀ ਚਾਹੀਦੀ ਸਾਡੀ ਤਾਂ ਆਪਣਾ ਫੋਨ ਨੰਬਰ ਬੋਲ ਦਿਓ 82800 8284099640 ਜਾ ਕੈਮਰਾਮੈਨ ਸੋਨੀ ਦੇ ਨਾਲ ਸਰਵੰਤ ਸਿੰਘ ਘੁਮਾਨ ਡੇਰਾ ਬਾਬਾ ਨਾਨਕ ਬਟਾਲਾ